ਮਹਿਲਾ ਨੇ ਕਿਹਾ ਕਿ ਉਸਨੇ ਕਿੰਨੀ ਵਾਰ ਪੁਲਿਸ ਨੂੰ ਸ਼ਿਕਾਇਤ ਵੀ ਕੀਤੀ, ਪਰ ਇਸ ਦਾ ਪਿਤਾ ਪੁਲਿਸ ਦੇ ਵਿੱਚ ਐਸਐਚਓ ਹੈ, ਜਿਸ ਕਰਕੇ ਇਸ ਤੇ ਕੋਈ ਵੀ ਪੁਲਿਸ ਦਾ ਅਧਿਕਾਰੀ ਕਾਰਵਾਈ ਨਹੀਂ ਕਰ ਰਿਹਾ। ਮਹਿਲਾ ਨੇ ਇਹ ਵੀ ਦੱਸਿਆ ਕਿ ਇਸ ਦੇ ਨਾਲ 2009 ਦੇ ਵਿੱਚ ਇਸ ਦਾ ਵਿਆਹ ਹੋਇਆ ਸੀ, ਤਾਂ ਦੋਨਾਂ ਦੀ ਲਵ ਮੈਰਿਜ ਸੀ, ਪਰ 2014 ਦੇ ਵਿੱਚ ਦੋਨਾਂ ਦਾ ਤਲਾਕ ਹੋ ਗਿਆ। ਪਰ ਬੱਚੇ ਦੇ ਵਧੀਆ ਭਵਿੱਖ ਦੇ ਲਈ ਇਸਨੇ ਫਿਰ ਤੋਂ ਆਪਣੇ ਪਤੀ ਦੇ ਨਾਲ ਰਹਿਣਾ ਸ਼ੁਰੂ ਕਰ ਦਿੱਤਾ ਤੇ ਇਹ ਉਸ ਨੂੰ ਧਮਕਾਉਂਦਾ ਰਿਹਾ ਤੇ ਉਸ ਦੇ ਨਾਮ ਦੀ ਪ੍ਰਾਪਰਟੀ ਆਪਣੇ ਨਾਮ ਕਰਵਾਉਣਾ ਚਾਹੁੰਦਾ ਸੀ। ਇਸ ਕਰਕੇ, ਰਿਪੀਟ, ਇਸ ਕਰਕੇ ਲਗਾਤਾਰ ਇਹ ਉਸ ਤੇ ਹਮਲੇ ਕਰਦਾ ਸੀ। ਤਾਂ ਇਸ ਦੇ ਵੱਲੋਂ ਕਈ ਵਾਰ ਪੁਲਿਸ ਨੂੰ ਸ਼ਿਕਾਇਤ ਵੀ ਕੀਤੀ ਗਈ, ਪਰ ਇਸ ਦਾ ਪਿਤਾ ਪੁਲਿਸ ਦੇ ਵਿੱਚ ਐਸਐਚਓ ਹੈ, ਜਿਸ ਕਰਕੇ ਕੋਈ ਵੀ ਕਾਰਵਾਈ ਨਹੀਂ ਹੋਈ। ਤਾਂ ਹੁਣ ਇਸ ਦੇ ਵੱਲੋਂ ਬਾਜ਼ਾਰ ਦੇ ਵਿੱਚ ਸ਼ਰੇਆਮ ਇਸ ਮਹਿਲਾ ਦੇ ਉੱਤੇ ਹਮਲਾ ਕੀਤਾ ਗਿਆ ਹੈ, ਜਿਸ ਦੀ ਇੱਕ ਸੀਸੀਟੀਵੀ ਵੀਡੀਓ ਵੀ ਸਾਹਮਣੇ ਆਈ ਹੈ। ਤਾਂ ਇਸ ਦੇ ਵਿੱਚ ਮਹਿਲਾ ਗੰਭੀਰ ਰੂਪ ਦੇ ਨਾਲ ਜ਼ਖਮੀ ਹੋਈ ਸੀ, ਜਿਸ ਨੂੰ ਕਿ ਲੋਕਾਂ ਦੇ ਵੱਲੋਂ ਹਸਪਤਾਲ ਦੇ ਵਿੱਚ ਪਹੁੰਚਾਇਆ ਗਿਆ। ਤਾਂ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਸ਼ਰੇਆਮ ਇਸ ਦੇ ਵੱਲੋਂ ਗੁੰਡਾਗਰਦੀ ਕੀਤੀ ਗਈ ਹੈ, ਆਪਣੀ ਹੀ ਪਤਨੀ ਦੇ ਉੱਤੇ ਚਾਕੂਆਂ ਦੇ ਨਾਲ ਵਾਰ ਕੀਤੇ ਗਏ। ਜੇਕਰ ਮੌਕੇ ਤੇ ਲੋਕ ਨਾ ਪਹੁੰਚਦੇ ਤਾਂ ਇਸ ਦੇ ਵੱਲੋਂ ਮਹਿਲਾ ਨੂੰ ਹੋਰ ਵੀ ਨੁਕਸਾਨ ਪਹੁੰਚਾਇਆ ਜਾ ਸਕਦਾ ਸੀ। ਤਾਂ
ਮਤਲਬ ਥੋੜੀ ਕਾਸਟ ਦੇ ਕਰਕੇ ਮੇਰਾ ਡਾਈਵੋਰਸ ਹੋ ਗਿਆ। ਮਿਊਚੁਅਲ ਅੰਡਰਸਟੈਂਡਿੰਗ ਨਾਲ 2014 ਚ ਡਾਈਵੋਰਸ ਹੋ ਗਿਆ। ਉਸ ਤੋਂ ਬਾਅਦ ਕੀ ਹੋਇਆ ਕਿ ਮੇਰੇ ਹਸਬੈਂਡ ਦਾ ਹੀ ਕਹਿਣਾ ਸੀਗਾ ਕਿ ਡਾਈਵੋਰਸ ਹੋਇਆ ਮੇਰੀ ਮੰਮੀ ਕਰਕੇ, ਠੀਕ ਹੈ, ਤੇ ਅਸੀਂ ਇਕੱਠੇ ਰਹਿਣਾ। ਤੇ ਫਿਰ ਅਸੀਂ ਉਸ ਤੋਂ ਬਾਅਦ ਇਕੱਠੇ ਰਹਿਣਾ ਸ਼ੁਰੂ ਕਰਤਾ ਡਾਈਵੋਰਸ ਤੋਂ। ਫਿਰ ਉਹੀ ਸਾਲ ਚ ਲਾਸਟ ਤੇ 25 ਦਸੰਬਰ 2014 ਨੂੰ ਬੇਟਾ ਹੋਇਆ ਮੇਰਾ, ਠੀਕ ਹੈ। ਫਿਰ ਮੈਂ ਬੇਟੇ ਦੇ ਕਰਕੇ ਚਲੋ ਐਡਜਸਟਮੈਂਟ ਕਰਦੀ ਰਹੀ। ਪਹਿਲਾਂ ਸੈਪਰੇਟ ਰਹੀ ਹਾਂ, ਜਦੋਂ ਬੇਟਾ ਹੋਇਆ ਸੈਪਰੇਟ ਰਹੀ ਹਾਂ ਮੈਂ ਆਪਣੇ ਮਾਇਕੇ। ਫਿਰ ਉਸ ਤੋਂ ਬਾਅਦ ਇਹ ਹੋਇਆ ਕਿ ਫਿਰ ਮੇਰੀ ਜੌਬ ਲੱਗ ਗਈ 2019 ਚ। ਫਿਰ ਹਸਬੈਂਡ ਮੇਰੇ ਨੇ, ਜਿਹੜਾ ਐਕਸ ਹਸਬੈਂਡ ਆ, ਉਹਨੇ ਮੇਰੇ ਨਾਲ ਰਹਿਣਾ ਸਟਾਰਟ ਕਰਤਾ ਜਦੋਂ ਮੇਰੀ ਜੌਬ ਲੱਗ ਗਈ। ਪਹਿਲਾਂ ਨਹੀਂ ਸੀ ਰਹਿੰਦਾ, ਨਾ ਮੈਨੂੰ ਰੱਖਦਾ ਸੀ, ਤੇ ਮੇਰੇ ਇਨ-ਲਾਜ਼ ਨੇ ਮੈਨੂੰ ਘਰੋਂ ਕੱਢਤਾ ਸੀਗਾ। ਫਿਰ ਬੇਟੇ ਹੋਣ ਤੋਂ ਬਾਅਦ ਥੋੜੀ ਦੇਰ ਮੈਂ ਰਹੀ ਹਾਂ ਇੱਥੇ ਪਠਾਨਕੋਟ ਸ਼ਾਹਪੁਰ ਚੌਂਕ, ਹਨਾ, ਇਨ-ਲਾਜ਼ ਦਾ ਪੁਰਾਣਾ ਜਿਹਾ ਘਰ ਹੀ, ਤਰਲੇ ਮਿੰਨਤਾਂ ਕਰਕੇ ਕਿ ਬੇਟਾ ਤੇ ਰਹਿਣ ਦੋ ਮੈਨੂੰ ਉੱਥੇ, ਉੱਥੇ ਰਹੀ ਹਾਂ। ਹਾਰਡਲੀ ਮੇਰੇ ਖਿਆਲ ਨਾਲ ਮੈਂ ਸਾਲ ਵੀ ਨਹੀਂ ਰਹੀ ਉੱਥੇ। ਫਿਰ ਉਹਨਾਂ ਨੇ ਮੈਨੂੰ ਕੱਢਤਾ ਗਾਲਾਂ ਗੂਲਾਂ ਕੱਢ ਕੇ, ਕਰੈਕਟਰ ਦੇ ਬਾਰੇ ਬੋਲ ਕੇ। ਫਿਰ ਉਸ ਤੋਂ ਬਾਅਦ ਹੁਣ ਮੈਂ ਕੰਟੀਨਿਊਸਲੀ, ਮਤਲਬ ਅਸੀਂ ਰਹਿੰਦੇ ਪਏ ਆ, ਪਰ ਮੇਰੇ ਹਸਬੈਂਡ ਦੀਆਂ ਹਰਕਤਾਂ ਜਿਹੜੀਆਂ ਨਾ ਬੜੀਆਂ ਮਾੜੀਆਂ ਹੋ ਗਈਆਂ। ਇੱਕ ਡਰਿੰਕ ਕਰਦੇ ਸੀ, ਉਹਦੇ ਕਰਕੇ ਮੈਨੂੰ ਮਾਰ ਕੁਟਾਈ ਕਰਦੇ ਸੀ। ਤੇ ਹੁਣ ਤਾਂ ਹੈ ਕਿ ਉਹਨੇ ਲਗਾਤਾਰ ਮੇਰੇ ਖਿਆਲ ਨਾਲ ਸਾਲ ਤੋਂ ਬੜੇ ਜ਼ਿਆਦਾ ਜੀਣਾ ਹਰਾਮ ਕਰਤਾ। ਮੈਂ ਕੰਪਲੇਨ ਵੀ ਕੀਤੀ, ਇੱਕ ਮੈਂ ਕੀਤੀ 14 ਜੁਲਾਈ ਨੂੰ, ਉਹਦੇ ਚੋਂ ਮਾਫੀ ਮੰਗ ਕੇ ਚਲਾ ਗਿਆ। ਸਾਹਿਲ ਸ਼ਰਮਾ ਉਹਦਾ ਨਾਮ ਹਸਬੈਂਡ ਦਾ, ਠੀਕ ਹੈ, ਪਠਾਨਕੋਟ ਦਾ ਰਹਿਣ ਵਾਲਾ ਉਹ। ਹੁਣ ਅਸੀਂ ਇਕੱਠੇ ਰਹਿ ਰਹੇ, ਪਰ ਇਹਨੇ ਫਿਰ ਮੈਨੂੰ ਨਾ 4 ਅਕਤੂਬਰ ਨੂੰ ਮੈਨੂੰ ਮਾਰਿਆ। ਮੈਂ ਐਮਐਲਆਰ ਕਟਵਾਈ, ਮੈਂ ਪੁਲਿਸ ਦੇ ਵੀ ਆਈ ਕਿ ਮੇਰੇ ਨਾ ਕੋਈ ਮਤਲਬ ਕਾਰਵਾਈ ਕੀਤੀ ਜਾਏ। ਮੇਰੇ ਕੋਲ ਛੋਟਾ ਜਿਹਾ ਫੁਟੇਜ ਵੀ ਹੈਗਾ ਜਿਹੜਾ ਉਹਨੇ ਮੈਨੂੰ ਕੁੱਟਿਆ, ਪਰ ਪੁਲਿਸ ਵਾਲਿਆਂ ਨੇ ਵੀ ਕੋਈ ਕਾਰਵਾਈ ਨਹੀਂ ਕੀਤੀ। ਉਹਦਾ ਮੈਨੂੰ ਇਹੀ ਕਹਿਣਾ ਸੀ ਮੇਰੇ ਹਸਬੈਂਡ ਦਾ ਕਿ ਤੂੰ ਜੋ ਕਰਨਾ ਕਰ ਲਾ, ਮੈਂ ਪੁਲਿਸ ਤੇ ਪੈਸੇ ਚੜਾਤੇ ਆ, ਮੇਰਾ ਕੋਈ ਕੁਝ ਨਹੀਂ ਵਿਗਾੜ ਸਕਦਾ। ਅੱਜ ਸਰ ਮੈਂ ਆਪਣੇ ਬੇਟੇ ਨੂੰ ਛੱਡ ਕੇ ਕਿਸੇ ਰਿਲੇਟਿਵ ਦੇ ਘਰੇ ਉੱਥੇ ਆਈ ਸੀ ਰੀਆ, ਰੀਆ ਜਿਮ ਹੈ ਨਾ ਰੀਆ ਮਹਾਜਨ ਦਾ, ਮੈਂ ਉੱਥੇ ਜਿਮ ਚ ਆਈ ਸੀ ਤੇ ਉਹ ਮੈਨੂੰ ਫੋਲੋ ਕਰਦਾ ਆ, ਹਨਾ, ਉਹ ਮੇਰੇ ਪਿੱਛੇ ਆ ਗਿਆ। ਉਹਨੇ ਉੱਥੇ ਮੈਨੂੰ ਮਾਰਨਾ ਕੁੱਟਣਾ ਸਟਾਰਟ ਕਰਤਾ। ਫਿਰ ਉਹਨੇ ਨਾਈਫ ਕੱਢੀ ਗੱਡੀ ਚੋਂ ਤੇ ਉਹਦਾ ਇਹੀ ਕਹਿਣਾ ਕਿ ਦੋ ਘਰ ਹੈ, ਕੋਠੀਆਂ ਦੋ, ਉਹ ਮੇਰੇ ਨਾਮ ਹੈ, ਕਿ ਉਹ ਮੇਰੇ ਨਾਮ ਕਰ ਤੇ ਰਹਿਣਾ ਵੀ ਮੈਂ ਤੇਰੇ ਨਾਲ ਆ ਜ਼ਬਰਦਸਤੀ, ਤੇ ਮਾਰ ਕੁਟਾਈ ਵੀ, ਮਤਲਬ ਤੂੰ ਸਹੀ ਜਾ ਜਿਵੇਂ ਤੂੰ ਪਹਿਲਾਂ ਸਹਿੰਦੀ ਸੀ। ਪਰ ਇਸ ਵਾਰੀ ਮੈਂ ਨਹੀਂ, ਉਹਨੂੰ ਮੈਂ ਕਿਹਾ ਕਿ ਨਹੀਂ, ਮੈਂ ਤੇਰੇ ਨਾਲ ਹੀ ਰਹਿਣਾ, ਬਹੁਤ ਹੋ ਗਿਆ।